ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਜਾਓ ਬਾਈ, ਆਪਣੀ 826 ਦੇ ਹਾਲਾਤ ਦਿਖਾਉਣੇ ਆ ਤੁਹਾਨੂੰ। ਵੀਡੀਓ ਪੂਰੀ ਘੈਂਟ ਆ, ਦੇਖ ਲਿਓ ਜਰੂਰ। ਤੇ ਜਿੰਨਾ ਭਰਾਵਾਂ ਦੀ ਨਹੀਂ ਹਰੀ ਹੋਈ ਉਹ ਵੀ ਕਮੈਂਟ ਕਰੋ, ਜਿੰਨਾ ਦੀ ਸਹੀ ਹਰੀ ਹੋ ਗਈ ਉਹ ਵੀ ਭਰਾ ਬਣ ਕੇ ਜਰੂਰ ਕਮੈਂਟ ਕਰਿਓ ਯਾਰ। ਸਾਡੀ ਤਾਂ ਵੀ ਤੁਸੀਂ ਲਾ ਲਓ 826 ਦੇ ਵੀ ਇਹੋ ਜਿਹੀ ਕੰਡੀਸ਼ਨ ਆ ਯਾਰ। ਵੀ ਇਹ 9 ਤਰੀਕ ਦੀ ਬੀਜੀ ਹੋਈ ਆ ਹਨਾ, ਆਹ ਕਿਤੇ ਕਿਤੇ ਨਿਕਲੀ ਜਾਂਦੀ ਆ ਤੇ ਕਿਤੇ ਕਿਤੇ ਨਿਕਲੀ ਖੜੀ ਹੈਗੀ, ਵੀ ਕਿਤੇ ਕਿਤੇ ਪੂਰੀ ਸੋਹਣੀ ਹਰੀ ਹੋਈ ਹੋਈ ਹੈਗੀ। ਤੇ ਆਹ ਦੇਖੋ, ਆਹ ਸਾਰੇ ਵੱਢ ਲਾ। ਕਦੇ ਕਦੇ ਯਾਰ ਨਾ, ਮੈਂ ਹੁਣੀ ਫੋਲ ਕੇ ਹਟਿਆ ਸੀਗਾ। ਆਹ ਦੇ ਇਹਦਾ ਇੱਥੋਂ ਦਾਣਾ ਕੱਢਿਆ ਸੀ, ਆਹ ਦੇ ਆਹ ਦਾਣਾ ਇਹਦਾ 826 ਦਾ। ਇਹਨੇ ਢੰਗੂਰ ਨਹੀਂ ਮਾਰਿਆ, ਕੁਛ ਨਹੀਂ ਕਰਿਆ। ਤੇ ਜਦੋਂ ਇਹਨੂੰ ਐ ਦੱਬਦੇ ਆਂਗੇ, ਹੋਰ ਹੀ ਕੁਛ ਬਣ ਗਿਆ ਇਹ ਦੱਬੇ ਤੋਂ। ਆਹ ਆਹ ਜਗਾੜ ਜਿਹਾ ਯਾਰ ਇਹਦੇ ਵਿੱਚ ਦਾਣਿਆਂ ਦੇ ਹੈਗਾ ਵਿੱਚ ਇਹਦੇ। ਕਿਆ ਤਾਂ ਯਾਰ ਇਹ 826 ਦਾ ਕੋਈ ਕਈ ਭਰਾਵਾਂ ਦੇ ਮੈਨੂੰ ਮੈਸੇਜ ਆਏ, ਉਹ ਕਹਿੰਦੇ ਯਾਰ ਸਾਡੇ ਵੀ ਨਹੀਂ ਹਰੀ ਹੋਈ। ਵੀ ਭਰਾ ਜੇ ਤਾਂ ਯਾਰ ਲਾ ਹੀ ਬੈਠੇ ਟੰਗੂਰ ਥੱਲੇ ਹਨਾ, ਫਿਰ ਤਾਂ ਦਾਣਾ ਨਿਕਲੂਗਾ। ਕਈ ਵਾਰ ਵਾਹਣ ਖੁਸ਼ਕ ਵੀ ਹੁੰਦਾ ਗਾ ਕਿਸੇ ਦਾ। ਤੇ ਜੇ ਕਿਸੇ ਦਾ ਵੀ ਦਾਣਾ ਚੋਂ ਐ ਦੁੱਧ ਜਿਹਾ ਨਿਕਲਦਾ ਦੱਬੇ ਤੋਂ, ਵੀ ਉਹਦੇ ਵਿੱਚੋਂ ਕੁਛ ਨਿਕਲਦਾ ਨਹੀਂਗਾ, ਵੀ ਐਂ ਜੀ ਲੱਗਦਾ ਵੀ ਕੁਛ ਨਹੀਂ ਯਾਰ, ਉਹ ਤਾਂ ਉਹੀ ਭਾਂਦਾ ਯਾਰ ਖਾਲੀ ਜਿਹਾ ਪਿਆ ਹੈਗਾ। ਤੇ ਉਹ ਤਾਂ ਯਾਰ ਫਿਰ ਮੁਸ਼ਕਲ ਹੀ ਹਰੀ ਹੋਵੇ। ਇੱਥੇ ਵੀ ਦੇਖ ਲੈਂਦੇ ਆਪਾਂ ਪੱਟ ਕੇ, ਜੇ ਕੋਈ ਇੱਥੇ ਆ ਗਿਆ ਦਾਣਾ ਇੱਥੇ। ਉਹ ਦੇਖਣਾ, ਆਹ ਦਾਣਾ ਆਹ ਤਾਂ ਕਾੜਾ ਪਿਆ, ਆਹ ਤਾਂ ਹਰਾ ਹੋਊਗਾ। ਆਹ ਦਾਣਾ ਜਿਵੇਂ ਹੁਣ ਆਹ ਚੀਜ਼ ਐਂ ਨਿਕਲਦਾ ਜੀ ਚੋਂ, ਉਹ ਤਾਂ ਬਈ ਦਾਣਾ ਗਲ ਗਿਆ, ਉਹ ਨਹੀਂ ਹਰਾ ਹੁੰਦਾ ਵੀ ਤੁਹਾਡਾ। ਉਹ ਤਾਂ ਤੁਹਾਨੂੰ ਸਹੀ ਗੱਲ ਦੱਸਾਂ ਮੈਂ ਤੁਹਾਡਾ। ਆਹ ਦੇ ਹੁਣ ਇਹ ਦਿਸਣ ਤਾਂ ਲੱਗ ਗਈ ਐਂ ਜੇ ਓਰਿਆਂ ਦੇ ਵਿੱਚ, ਆਹ ਦੇ ਮਾੜੀ ਮਾੜੀ ਝਲਕਦੀ ਜੀ ਹੈਗੀ ਤੇ ਹੈਗੀ ਆ ਖਰਾ, ਐਂ ਤਾਂ ਵਧੀਆ ਖੜੀ ਹੈਗੀ ਵੀ ਨਾ ਬੜਾ ਯਾਰ 10% ਤਾਂ ਦਾਣਾ ਸਾਡੇ ਵੀ ਖਰਾਬ ਹੋ ਗਿਆ। ਇਹ ਅਸੀਂ ਵੀ ਆਪਣੇ ਰਿਸ਼ਤੇਦਾਰਾਂ ਤੋਂ ਲਿਆ ਕੇ ਬੀਜਿਆ ਸੀ, ਵੀ ਇਹ 9 ਤਰੀਕ ਦੀ ਬੀਜੀ ਹੋਈ ਆ ਤੇ ਅੱਜ ਹੋ ਗਈ, ਤੁਸੀਂ ਲਾ ਲਓ ਹਿਸਾਬ 26 27 ਹੋ ਗਈ ਮੇਰੇ ਹਿਸਾਬ 'ਚ, 27 ਹੋ ਗਈ ਅੱਜ ਦਾ ਦਿਨ। ਤੇ 9 ਤੇ 10 18, 20 ਦਿਨ ਹੋਣ ਵਾਲੇ ਆ ਯਾਰ ਇਹਨੂੰ ਬੀਜੀ ਨੂੰ। ਤੇ ਨਾਲ ਹੀ ਤੁਹਾਨੂੰ ਮੈਂ ਦਿਖਾਉਣਾਗਾ ਆਪਣੀ 222 ਬੀਜੀ ਹੋਈ ਆ, ਤੇ ਉਹਦਾ ਤੁਸੀਂ ਦੇਖੋ ਵੀ ਕਿੰਨਾ ਫਰਕ ਹੈਗਾ। ਉਹਦਾ ਪੂਰੀ ਵਾਹਣ ਭਰ ਗਈ ਇਹਦੇ ਵੀ, ਇਹ ਉਦੋਂ ਲੇਟ ਹੀ ਇੱਕ ਦੋ ਦਿਨ। ਆਹ 222 ਆ, ਉਹ 826 ਹੈਗੀ, ਤੇ ਇਹ ਬਸ ਇੱਕ ਦਿਨ ਲੇਟ ਆ ਉਦੋਂ। ਤੇ ਆਹ ਇੱਕ ਦਿਨ ਪਹਿਲਾਂ ਗਈ, ਉਹ 10 ਤਰੀਕ ਦੀ ਆ, 9 ਤਰੀਕ ਦੀ ਆ। ਵੀ ਯਾਰ ਮੈਨੂੰ ਲੱਗਦਾ 25% ਇਹਦਾ ਬੀਜ ਖਰਾਬ ਹੋਇਆ। ਮੈਂ ਸਾਡੇ ਪਿੰਡ ਹੋਰ ਵੀ ਇੱਕ ਦੋ ਘਰਾਂ ਨੇ ਬੀਜੀ ਸੀਗੀ, ਉਹਨਾਂ ਨੇ ਤਾਂ ਕਿਸੇ ਤੋਂ ਹੋਰ ਬੀਜੀ ਸੀਗੀ ਲੈ ਕੇ ਬੰਦਿਆਂ ਨੇ।
ਨਵਾਂ ਬੀਜ ਤਾਂ ਨਹੀਂ ਖੈਰ ਉਹਨਾਂ ਨੇ ਲਿਆ ਕੇ ਪਾਇਆ, ਰੱਬ ਜਾਣੇ ਭਾਈ ਨਵੇਂ ਬੀਜ 'ਚ ਕੋਈ ਫਰਕ ਹੁੰਦਾ ਹੋਵੇ ਹਨਾ। ਵੀ ਜਾਂ ਤਾਂ ਪਿਛਲੀ ਵਾਰ ਥੋੜ੍ਹੀ ਜਿਹੀ ਸਿੱਲ ਜ਼ਿਆਦਾ ਰਹਿ ਗਈ ਯਾਰ। ਹਰੇਕ ਬੰਦਾ ਹੀ ਢੋਲ ਭਰਨ ਦੀ ਕਾਹਲ ਕਰਦਾ ਤਾਂ ਮੌਕੇ ਜਿਹੇ ਤੇ ਆ ਕੇ ਵੀ ਆਪਾਂ ਅਗਲਾ ਕਹਿੰਦਾ ਯਾਰ ਭਰ ਕੇ ਨਿਬੇੜੋ ਕੰਮ, ਵੀ ਰੁਲੀ ਜਾਂਦੀ ਹੈ ਕਣਕ, ਤੇ ਉਹਦਾ ਚੱਕਰ ਵੀ ਪੈ ਗਿਆ ਯਾਰ ਕੁਛ ਤਾਂ। ਆਹ ਦੇ ਹੁਣ ਆਹ ਜਿਵੇਂ ਹਰੀ ਹੋਈ ਜਾਂਦੀ ਆ, ਆਹ ਦੇ ਆਹ ਜਿਵੇਂ ਹੁਣ, ਤੇ ਇਹ ਵੀ ਹੁਣ ਨਿਕਲੂ ਦਾਣਾ, ਇਹ ਵੀ ਨਿਕਲੂਗਾ ਇਹ ਲੇਟ। ਚੱਲ ਕਈ ਵਾਰ ਵਾਹਣ 'ਚ ਗਿੱਲ ਸੁੱਕ ਹੋ ਜਾਂਦੀ ਹੈਗੀ, ਕੋਈ ਕਿਸੇ ਕਾਰਨ ਹੋਰ ਵੀ ਹੋ ਜਾਂਦੇ ਆ ਵਾਹਣ ਦੇ। ਸਾਰੀ ਧਰਤੀ ਯਾਰ ਇੱਕੋ ਜਿਹੀ ਨਹੀਂ ਨਾ ਹੁੰਦੀ। ਤੇ ਇੱਕ ਬਈ ਚੱਕਰ ਹੋਰ ਵੀ ਆ, ਹਜੇ ਤੁਸੀਂ ਕਾਹਲ ਵੀ ਨਾ ਕਰੋ ਵੀ ਪਾਣੀ ਲਾ ਕੇ ਆਪਾਂ ਕਹਿੰਦੇ ਵੀ ਬੀਜ ਦਾ ਸਿੱਟਾ ਆਪਾਂ ਹੋਰ ਦੇ ਦਿੰਦੇ ਹੈਗੇ। ਹਜੇ ਕੋਈ ਲੇਟ ਨਹੀਂ ਕਣਕ ਦੀ ਬਿਜਾਈ, ਕੋਈ ਚੱਕਰ ਨਹੀਂ ਗਾ। ਤੇ ਤੁਸੀਂ ਕਹੋਗੇ ਵੀ ਇਹ ਲੇਟ ਹੋ ਗਈ, ਵੀ ਉਹ ਹੋ ਗਏ, ਮੁੜ ਕੇ ਪੱਕਣ ਵੇਲੇ ਕੰਮ ਖਰਾਬ ਹੋ ਜੂ। ਬਾਈ ਪੱਕਣ ਵੇਲੇ ਤਾਂ ਉਦੋਂ ਰੁੱਤ ਬਾਹਲੀ ਖੁਸ਼ਕ ਆ ਜਾਂਦੀ ਆ, ਸਾਰੀਆਂ ਇਕੱਠੀਆਂ ਹੀ ਪੱਕ ਜਾਂਦੀਆਂ ਲਗਭਗ, ਉਹਦਾ ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਵੀ ਊਂ ਯਾਰ ਸਾਡੇ ਆਹ ਹਰੀ ਹੋ ਗਈ ਯਾਰ, ਇੰਨੀ ਕੁ ਦੇ ਝਾਕਦੀ ਐ ਉਰਿਆਂ 'ਚ, ਵਧੀਆ ਯਾਰ ਨੰਗੀ ਅੱਖ ਨਾਲ ਪੂਰੀ ਵਧੀਆ ਦੀਂਦੀ ਹੈਗੀ। ਵੀ ਊਂ ਹੈਗੀ ਵਿਰਲੀ ਆ। ਆਹ ਦੇ ਕਿੱਡੀ ਕਿੱਡੀ ਦੂਰ ਆ, ਮਤਲਬ ਵੀ ਚਾਰ ਚਾਰ ਉਂਗਲਾਂ ਦਾ ਸੰਨ੍ਹ ਹੈਗਾ ਲਗਭਗ ਦਾਣੇ ਤੋਂ ਦਾਣੇ ਦਾ। ਤੇ ਉਹਦੇ ਕਰਕੇ ਯਾਰ ਬੀਜ ਦਾ ਸਿੱਟਾ ਤਾਂ ਅਸੀਂ ਵੀ ਦੇਵਾਂਗੇ ਵਿੱਚ ਇਹਦੇ ਜਦੋਂ ਪਾਣੀ ਲਾਇਆ। ਬੀਜ ਯਾਰ ਸਾਡੇ ਨਾ ਬਾਹਲਾ 10 ਕੁ ਪਰਸੈਂਟ, 15 ਕੁ ਪਰਸੈਂਟ ਬੀਜ ਖਰਾਬ ਹੋਇਆ ਹੈਗਾ ਸਾਡੇ ਵੀ। ਵੀ ਅਸੀਂ ਤਾਂ ਆਪਦੇ ਰਿਸ਼ਤੇਦਾਰਾਂ ਤੋਂ ਲਿਆ ਕੇ ਬੀਜੀ ਸੀ, ਉਹਨਾਂ ਨੇ ਜਾਂ ਤਾਂ ਸੁਕਾ ਸਕੂ ਕੇ ਨਹੀਂ ਪਾਈ ਸਮਾਰ ਕੇ, ਜਾਂ 826 ਦਾ ਭਾਈ ਹੈ ਉਹ ਹੀ ਇਹ ਕਾਰਨ ਸਕਦਾ ਗਾ ਨਾ। ਕਈ ਵਾਰ ਕੋਈ ਕਾਰਨ ਹੁੰਦਾ ਬੀਜ 'ਚ, ਉਹ ਗਿੱਲ ਨਹੀਂ ਕਮਾਉਂਦਾ ਹੁੰਦਾ। ਕਈ ਕਾਰਨ ਹੋ ਜਾਂਦੇ ਯਾਰ ਬੀਜ ਦੇ, ਬਾਹਲੇ ਨਜਾਇਜ਼ ਕਾਰਨ ਆ ਵੀ ਇਹਦੇ ਬਾਰੇ ਆਪਾਂ ਕੋਈ ਪੱਕਾ ਨਹੀਂ ਨਾ ਕਹਿ ਸਕਦੇ। ਆਹ ਦੇ ਹੁਣ ਆਹ ਬੀਜ ਹੁਣ ਹਰਾ ਨਹੀਂ ਹੋਇਆ ਜਿਹੜਾ ਹੁਣ ਜਿਹਦੇ 'ਚੋਂ ਯਾਰ ਦੁੱਧ ਜਿਹਾ ਨਿਕਲਦਾ ਚਿੱਟਾ ਜਿਹਾ, ਉਹ ਤਾਂ ਤੁਸੀਂ ਜ਼ਿਆਦਾ ਦੱਬ ਕੇ ਦੇਖ ਲਿਓ ਖੇਤ ਜਾ ਕੇ, ਤੇ ਉਹ ਤਾਂ ਮੁਸ਼ਕਲ ਹੀ ਹਰਾ ਹੋਵੇ। ਤੇ ਜਿਹੜਾ ਕਿਤੇ ਕੋਈ ਢੰਗੂਰ ਲਾਈ ਬੈਠਾ ਉਹ ਨਿਕਲੂਗਾ ਜ਼ਰੂਰ, ਉਹਦਾ ਨਾ ਪਰਵਾਹ ਮੰਨੋ। ਉਹ ਦੇਖ ਲਓ 10 ਕੁ ਦਿਨ ਹਜੇ ਹੋਰ ਰੁਕ ਜਾਓ, ਕੋਈ ਚੱਕਰ ਨਹੀਂ, ਹਜੇ ਬਹੁਤ ਟਾਈਮ, ਬਹੁਤ ਬੀਜਾਂਦ ਪਈ ਆ, ਬਹੁਤ ਬੀਜਣ ਵਾਲਾ ਟਾਈਮ ਹੈਗਾ ਆਪਣੇ ਕੋਲ ਹਜੇ। 10 ਦਿਨ ਤਾਂ ਆਪਾਂ ਹਜੇ ਹੋਰ ਬੀਜ ਲਾਂਗੇ। ਪਹਿਲਾਂ ਜੋ ਨਰਮੇ ਬੀਜਦੇ ਹੁੰਦੇ ਸੀਗੇ ਉਦੋਂ ਤਾਂ ਬਹੁਤ ਲੇਟ ਬੀਜਾਂਦ ਵਗ ਜਾਂਦੀ ਸੀ। ਆਹ ਦੇਖੋ ਹੁਣ ਆਹ ਕਿਤੇ ਕਿਤੇ ਨਿਕਲਦੀ ਆਉਂਦੀ ਆ, ਤੇ ਕਿਤੇ ਕਿਤੇ ਆਹ ਇੰਨੀ ਨਿਕਲੀ ਖੜੀ ਆ, ਕਿਤੇ ਕਿਤੇ ਹਜੇ ਵਿੱਚੋਂ ਹੀ ਨਿਕਲਦੀ ਹੈਗੀ। ਆਹ ਚੱਕਰ ਪਿਆ ਹੋਇਆ ਯਾਰ ਇਹਦਾ ਵੀ। ਚੱਲ ਦੋ ਚਾਰ ਦਿਨਾਂ ਅਸੀਂ ਵੀ ਦੇਖਾਂਗੇ ਜੇ 5 ਦਿਨ, ਨਹੀਂ ਤਾਂ ਫਿਰ ਇਹ ਆਹ ਕਣਕ ਵੀ ਆਪਣੀ ਖਰਾਬ ਹੋਊ ਨਾ, ਹੋਰ ਬੀਜ ਸਿੱਟਦੇ ਸਿੱਟਦੇ ਵਿੱਚ ਚੱਕਰ ਐਂ ਵੀ ਪਊ ਨਾ। ਤੇ ਪਤਾ ਨਹੀਂ ਯਾਰ ਕਿ ਇਹਨਾਂ ਨੂੰ ਪੱਟਦਾ ਕੀ ਆ। ਆਹ ਦੇ ਵੱਟੀ ਬਹੁਤ ਪਈ ਆ ਕਣਕ, ਆਹ ਵੱਢੀ ਬਹੁਤ ਪਈ ਆ, ਚੂਹੇ ਚਾਹੇ ਪਤਾ ਨਹੀਂ ਕੀ ਚੱਕਰ ਹੈਗਾ।
ਤੇ ਠੀਕ ਆ ਬਾਈ, ਮੈਂ ਇੰਨੀ ਕੁ ਜਾਣਕਾਰੀ ਦੇਣੀ ਸੀ। ਫੇਸਬੁੱਕ ਤੇ YouTube channel ਆਪਣਾ ਫੋਲੋ ਕਰ ਲਓ, ਪੂਰੀ ਵਧੀਆ ਜਾਣਕਾਰੀ ਆ ਯਾਰ ਦਿੰਨੇ ਆਗੇ, ਕੋਈ ਗਲਤ ਨਹੀਂ, ਆਪਦੇ ਖੇਤ 'ਚ ਹੀ ਤਜਰਬੇ ਕਰਦੇ ਆ ਜਿੰਨੇ ਕੁ ਹੁੰਦੇ ਹੈਗੇ। ਤੇ ਕੋਈ ਐਂ ਨਹੀਂ ਦੇਖ ਦਿਖਾ ਕੇ ਨਹੀਂ ਆਪਾਂ ਕੁਛ ਵੀ ਕਹਿੰਦੇ। ਤੇ ਇੰਨੀ ਕੁ ਆਪਣੀ ਇਹ ਹਰੀ ਹੋਈ ਹੈਗੀ। ਤੇ ਵਿੱਚ ਭਰਾ ਕਹਿੰਦੇ ਸੀ ਵੀ ਸਾਡੀ ਵੀ ਨਹੀਂ ਹਰੀ ਹੋਈ ਯਾਰ, ਇਹ ਮੈਨੂੰ ਕੋਈ ਬੀਜ 'ਚ ਹੀ ਚੱਕਰ ਲੱਗਦਾ, ਜਾਂ ਤਾਂ ਇਹ 826 ਦਾ ਬੀਜ ਨਹੀਂ ਰਹਿੰਦਾ ਹੋਣਾ। ਉਹ ਦੀਂਦੀ ਆ ਹੁਣ ਨੰਗੀ ਜਿਹੀ ਅੱਖ ਨਾਲ ਮਾੜੀ ਮੋਟੀ ਜਿਹੀ ਦੀਂਦੀ ਹੈਗੀ। 222 ਤਾਂ ਯਾਰ ਤੁਸੀਂ ਐਂ ਲਾ ਲਓ ਵੀ ਪੂਰਾ ਹੀ ਵਾਹਣ ਭਰ ਗਈ, ਚਮਕਾਰਾ ਹੀ ਮਾਰਦੀ ਆ ਉਹ ਤਾਂ ਦੂਰੋਂ। ਤੇ ਸੇਮ ਦਿਨ ਦੀ ਬੀਜੀ ਹੋਈ, ਇੱਕ ਦਿਨ ਦੀ ਵੈਰਾਈਟੀ ਹੈਗੀ। ਤੇ ਇਹ ਹੁਣ ਇੰਨਾ ਕੁ ਦੀਂਦੀ ਹੈਗੀ, ਇਹ ਤਾਂ ਇੰਨਾ ਕੁ ਹਾਲ ਆ ਇਹਦਾ ਇਹ ਜਿਹਾ। ਤੇ ਤੁਸੀਂ ਵੀ ਜ਼ਰੂਰ ਦੱਸੋ ਕਮੈਂਟ ਕਰਕੇ ਵੀ ਤੁਹਾਡੇ ਕੀ ਹਾਲ ਹੈਗਾ। ਤੇ ਮੈਂ ਕਿਹਾ ਚਲੋ ਆਪਣੇ ਭਰਾਵਾਂ ਨੂੰ ਕਮੈਂਟ ਆਏ ਸੀ, ਮੈਂ ਕਿਹਾ ਵੀਡੀਓ ਪਾਈਏ। ਤੇ ਇੱਧਰ ਆ 222 ਹੈਗੀ, ਤੇ ਇਹ ਵੀ ਸੇਮ ਦਿਨ ਦੀ ਬਜਾਂ ਦੀ ਆ। ਇਹ ਤਾਂ ਦੇਖੋ ਪੂਰੀ ਘੈਂਟ ਹੀ ਯਾਰ, ਹਰੇਬਾਈ ਮਾਰਦੀ ਆ ਵਾਹਣ 'ਚ, ਐਂ ਨੂੰ ਕੈਮਰੇ 'ਚ ਵੱਧੂਗੀ। ਤਾਂ ਇਹ ਤਾਂ ਪੂਰੀ ਸੋਹਣੀ ਨਿਕਲੀ ਖੜੀ ਹੈਗੀ, ਇਹ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਇਹਨੂੰ ਤਾਂ। ਤੇ ਉਹ 826 ਆਪਾਂ ਵੀ ਬਸ ਐਤਕੀ ਤਜਰਬਾ ਹੀ ਕਰਿਆ ਸੀ 2 ਕਿੱਲੇ ਵਾਹਣ ਲਾ ਕੇ। ਤਾਂਹੀਓ ਮੈਂ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਆਖਿਆ ਸੀ ਬਈ ਜੇ ਕੋਈ ਨਵਾਂ ਬੀਜ ਬੀਜਣਾ ਯਾਰ, ਕਦੇ ਵੀ ਸਾਰੇ ਵਾਹਣ 'ਚ ਪੰਗਾ ਨਾ ਲਓ, ਥੋੜ੍ਹਾ ਥੋੜ੍ਹਾ ਵਾਹਣ ਪੰਗਾ ਲੈ ਕੇ ਦੇਖੋ, ਜੇ ਕੋਈ ਹਿਸਾਬ 'ਚ ਆਉਂਦੀ ਹੈ ਤਾਣੀ ਤਾਂ ਠੀਕ ਆ, ਜੇ ਕੋਈ ਨਹੀਂ ਆਉਂਦੀ ਬਾਈ ਫਿਰ ਉਹਨੂੰ ਛੱਡ ਦਿਓ, ਅਗਲੀ ਵਾਰ ਹੋਰ ਵੀ ਭਾਲ ਲਓ ਕੋਈ ਨਵਾਂ। ਤੇ ਆਪਣੀਆਂ ਵੀਡੀਓਆਂ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਜੀ। ਧੰਨਵਾਦ ਜੀ।